ਉਨਾ ਦੇ ਫਿਰ ਇੱਕ ਅੱਖਰ ਦਾ ਆ ਜਾਵੇ ਵਾਹਿਗੁਰੂ ਇਹ तो हर जगह ਕਰ ਸਕਦਾ ਹੈ ਗੁਟਕੇ ਦੀ ਲੋੜ ਨਹੀਂ ਕਿਤੇ ਵੀ ਕਰ ਸਕਦਾ ਕਿਤੇ ਵੀ ਕਰ ਸਕਦਾ ਜੋ ਪ੍ਰਾਣੀ गोविंद ਧਿਆਵੇ ਪੜਿਆ ਅਨ ਪੜਿਆ ਪਰਮਗਤ ਪ੍ਰਬੂਦੀ ਪ੍ਰਾਪਤੀ ਜਪ ਤੇ ਖੜੇ ਜਪਨੇ ਪੱਥਰ ਨੂੰ ਪਰਮਾਤਮਾ ਬਣਾ ਚਾਰਾਂ ਚ ਪਰਮਾਤਮਾ ਆ ਗਿਆ ਸੋਚਣੀ ਚ ਪਰਮਾਤਮਾ ਆ ਗਿਆ ਚੇਤੇ ਚ ਪਰਮਾਤਮਾ ਆ ਗਿਆ ਮਨ ਘੜਿਆ ਗਿਆ ਮਨ ਹੀ ਪਰਮਾਤਮਾ ਹੋ ਗਿਆ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਬਚਾ ਜਪ ਨਾਲ ਇਸ ਨੂੰ ਘੜਨਾ ਇਸ ਘੜਨ ਦੀ ਅਵਸਥਾ ਬਸ ਮੈਂ 15-20 ਮਿੰਟ ਤੁਹਾਡੇ ਸਾਹਮਣੇ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਜਦ ਅਸੀਂ ਵਾਹਿਗੁਰੂ ਸ਼ਬਦ ਬੋਲਦੇ ਹਾਂ ਬੋਲਣ ਤੋਂ ਪਹਿਲੇ ਇਹ ਮਨ ਦੇ ਪੁਰਨੇ ਜਾਂਦਾ ਹੈ ਇਹ ਪੁਰਨਾ ਨਾਭੀ ਨਾਲ ਟਕਰੰਦਾ ਹੈ ਨਾਭੀ ਇੱਕ ਐਸੇ ਸਾਜ਼ ਦੀ ਤਰ੍ਹਾਂ ਹੈ ਜੋ ਫੋਕੜ ਨਾਲ ਵੱਜਦੇ ਜਿਵੇਂ ਸ਼ੈਨਾਰੀ ਸੰਖ ਮੁਰਲੀ ਨਾ ਕਿਸੇ ਦਾ ਪਿਤਿਆ ਨਾ ਇਸ ਤਰ੍ਹਾਂ ਨਾਭੀ ਨੂੰ ਸਾਰੇ ਭਾਰਤ ਵਿੱਚ ਧੋਨੇ ਕਹਿੰਦੇ ਇੱਥੋਂ ਧੁਨ ਉੱਠਦੀ ਹੈ ਆਵਾਜ਼ ਉੱਠਦੀ ਹੈ ਨਾਭ ਪਰਸ਼ੰ ਵਿੱਚ ਕਹਿੰਦੇ ਨੇ ਨਾਭੀ ਭਾਰਤੀਆਂ ਭਾਸ਼ਾਵਾਂ ਵਿੱਚ ਕਹਿੰਦੇ ਨੇ ਪਰ ਰਿਸ਼ੀ मुनि ਧਾਰਮਿਕ ਭਾਸ਼ਾ ਵਿੱਚ ਇਸ ਨੂੰ ਧੋਨੇ ਕਹਿੰਦੇ ਇਹ ਦੋ ਨਹੀਂ ਹੈ ਕਿਉਂ ਦੋਨ ਦੇ ਟੋਕੇ ਜਦ ਬੋਲਣ ਦਾ ਅੰਦਰ ਖਿਆਲ ਆਉਂਦਾ ਹੈ ਕੁਛ ਵੀ ਬੋਲਣਾ ਹੈ ਪਮਣ ਘੁਰਨੇ ਕਰਕੇ ਪਮਣ ਨਾਭੀ ਨਾਲ ਟਕਰਾਂਦੀ ਹੈ ਹਵਾ ਟਕਰਾਂਦੀ ਹੈ ਨਾਭੀ ਖੁੱਲਦੀ ਹੈ ਆਵਾਜ਼ ਨਿਕਲਦੀ ਹੈ ਉਹਨੂੰ ਕਹਿੰਦੇ ਨੇ ਪਰਾਬਾ ਉਹ ਆਵਾਜ਼ ਉੱਪਰ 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 ਦੀ ਹੈ ਹਿਰਦੇ ਤੱਕ ਪਹੁੰਚਦੀ ਹੈ ਇੱਥੇ ਇਸ ਨੂੰ ਅੱਖਰ ਮਿਲਦੇ ਇਹ ਕੰਬੜਾ ਜਲਦੀ ਨਾਲ ਹੁੰਦਾ ਪ੍ਰਕਿਰਤੀ ਨੇ ਐਸਾ ਨਿਯਮ ਬਣਾ ਰੱਖਿਆ ਹਿਰਦੇ ਤੱਕ ਜਦੋਂ ਆਵਾਜ਼ ਪਹੁੰਚਦੀ ਹੈ ਨੂੰ ਅੱਖਰ ਮਿਲਦੇ ਨੇ ਇਹਨੂੰ ਪਸੰਦ ਹੀ ਕਹਿੰਦੇ ਆ ਫਿਰ ਇਹ ਉੱਠ ਕੇ ਕੰਠ ਤੱਕ ਪਹੁੰਚਦੀ ਹੈ ਇਹਨੂੰ ਮਦਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਜਿਹੜਾ ਕਹੈ ਤੇ ਸਭ ਕੰਮ ਜਲਦੀ ਲਾ ਦਿੰਦਾ ਜ਼ਬਾਨ ਬਿਆਨ ਕਰ ਦਿੰਦੀ ਐ ਇਹਨੂੰ ਬੈਖਰੀ ਕਹਿੰਦੇ ਪਰ ਪਸੰਦੀ ਮਧਮਾ ਬੈਖਰੀ ਜੋ ਮੇਰੀ ਜ਼ਬਾਨ ਬੋਲ ਰਹੀ ਹੈ ਇਸ ਤੋਂ ਪਹਿਲੇ ਕੰਠ ਇਸ ਤੋਂ ਪਹਿਲੇ ਹਿਰਦੇ ਇਸ ਤੋਂ ਪਹਿਲੇ ਨਾ ਵਿੱਚ ਕੋਈ ਵੀ ਬੋਲ ਹੈ ਨਾ ਵੀ ਧੁਨੀ ਹੈ ਹਰ ਤਰ੍ਹਾਂ ਦੀ ਧੁਨ ਉੱਥੋਂ ਉੱਠਦੀ ਧਨ ਨੂੰ ਅੱਖਰ ਮਿਲ ਕੇ ਆਕਾਰ ਬਣਦਾ ਹੈ ਇਹਦੇ ਚ ਪਸੰਤੀ ਪੂਰਾ ਆਵਾਗ ਬਣਦਾ ਹੈ ਮਦਮਾ ਕੰਠ ਦਾ ਰਚਨਾ ਬਿਆਨ ਕਰ ਦੇਂਦੀ ਬਾਤ ਸੁੱਟ ਦੇਂਦੀ ਹੈ ਇਹਨੂੰ ਬੇਖਰੀ ਕਹਿੰਦੇ ਕਿ ਆ ਜਬ ਇਹੀ ਹੈ ਬੇਖਰੀ ਬਾਣੀ ਵਾਹਿਗੁਰੂ ਵਾਹਿਗੁਰੂ ਨਹੀਂ ਜੋ ਜ਼ਵਾਨ ਉਚਾਰਨ ਕਰ ਰਹੀ ਹੈ ਵਾਹਿਗੁਰੂ ਵਾਹਿਗੁਰੂ ਉਨੇ ਇਨ ਨੂੰ ਇਸੇ ਬੇਖਰੀ ਬਾੜੀ ਨੂੰ ਇਸੇ ਥੋਂ ਨੂੰ ਵਾਪਸ ਧੋਨੇ ਤੱਕ ਲੈ ਜਾ ਵਾਪਸ ਲੈ ਜਾ ਜਿੱਤ ਦਵਾਰੇ ਉਵਰੇ ਤੇ ਥੇਲਿਓ ਉਵਾਰ ਜਿਸ ਸ਼ਬਦ ਦੇ ਦਰਵਾਜ਼ੇ ਤੋਂ ਸਾਡਾ ਆਉਣਾ ਹੋਇ ਹੈ اے ਪ੍ਰਭੂ ਵਾਪਸ ਕਰ ਸੰਗ ਉਤਪਤ ਬਰਲੇ ਸ਼ਬਦੇ ਆਉਣਾ ਜਾਉਣਾ ਸ਼ਬਦ ਧਨ ਰਹੇ ਧਿਆਨ ਬਾਗ ਗਿਆ ਬਾਹਰ ਕਿਸੇ ਨਾਲ ਬੋਲੇ ਬਾਹਰ ਕਿਸੇ ਨਾਲ ਬੋਲੇਗਾ ਕਿਸੇ ਨੂੰ ਦੇਖ ਕੇ ਬੋਲੇਗਾ ਪਰ ਜਿਹੜਾ ਜਪ ਹੈ ਕਿਸੇ ਨੂੰ ਦੇਖ ਕੇ ਬੋਲਣਾ ਨਹੀਂ ਕਿਸੇ ਤਸਵੀਰ ਕਿਸੇ ਆਕਾਰ ਨੂੰ ਅਗਰ ਦੇਖ ਕੇ ਬੋਲਦਾ ਹੈ ਜਪ ਜਾਪੀ ਨਹੀਂ ਹੈ ਵੀ ਮੈਂ ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਰਿਹਾ 8 ਘੰਟੇ ਬਣਾਈ ਦਾ ਬਾਤ ਕਰਨ ਵਾਲਾ ਮੈਨੂੰ ਉਮੀਦ ਨਹੀਂ 1 ਚਾਰ ਮਿੰਟ ਜਪ ਕਰ ਸਕਦਾ ਸਾਰੀ ਸਾਰੀ ਰਾਤ ਰਹਿਣ ਸਵੇਰੇ ਕੀਰਤਨ ਕਰਨ ਵਾਲਾ ਮੈਨੂੰ ਉਮੀਦ ਨਹੀਂ 1 ਮਿੰਟ ਜਪ ਕਰ ਸਕਦਾ ਸੋ ਮੇਰੇ ਹੋ ਨਾਂ ਦਾ ਅਨਰਥਨਾ ਸ਼ਹਿਰ 4 ਘੰਟੇ ਕਥਾ ਕਰਨ ਵਾਲਾ ਮੈਨੂੰ ਉਮੀਦ ਨਹੀਂ 4 ਮਿੰਟ ਜਪ ਕਰ ਸਕਦਾ ਜਪ ਸਭ ਤੋਂ ਹੋ ਗਿਆ ਇਸੇ ਨੂੰ ਗਿਆ ਆਖਣ ਆਖਾ ਸਜਣਾ ਮਹਾਰਾਜ ਕੀ ਹੋਖ ਹੈ ਵਾਹਿਗੁਰੂ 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 ਕਹਿ ਦੇ ਤੱਕੀ ਉਹ ਕਹ ਕਉ ਕਹ ਦੇ ਉਸੇ ਹੋ ਗਿਆ ਕਿਉਂ ਨਿਰਾਸ਼ ਕਰ ਦੇ ਕਿਹੜਾ ਹੋ ਗਿਆ ਮੈਂ ਘੰਟਾ ਕਰ ਲਵਾਂਗਾ 10 ਘੰਟਾ ਕਰ ਲਵਾਂਗਾ 2 ਘੰਟਾ ਕਰ ਲਵਾਂਗਾ ਵਾਹਿਗੁਰੂ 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 ਕੀ ਹੋਖ ਹੈ ਅਬ ਵੈ ਸੌਕ ਕਾ ਕਹਦੇ ਹੋ ਅਖਰਨ ਆਕਸਾਚਨ ਜਦ ਵੈਖਰੀ ਬਾਣੀ ਨਭੀ ਤੋ ਉਠੀ ਹੋਈ ਧੁਨੀ ਤੋ ਉਠੀ ਹੋਈ ਧੁਨ ਰਸਨਾ ਨਾਲ ਜਦ ਬਾਰ ਪ੍ਰਗਟ ਹੋਵੇ ਇਸੇ ਧੁਨ ਨੂੰ ਵਾਪਸ ਲੈ ਜਾਣਾ ਤੋਂ ਨੇ ਤਸਕ ਵਸ ਇਹ ਹੀ ਕਥਨ ਹੈ ਕਿਵੇਂ ਲੈ ਜਾਈਏ ਹੁਣ ਸੁਣ ਇਹ ਸੁਣੋ ਸਾਂ ਜਿਸ ਸਪੀਡ ਨਾਲ ਇਹ ਬੜਾ ਬੇਖਰੀ ਬਣਦੀ ਹੈ ਉਤਨੀ ਸਪੀਡ ਦੇ ਨਾਲ ਸੁਣ ਕੇ ਸਮਾਦੀ ਨਹੀਂ ਬਣੇਗੀ ਨਹੀਂ ਬਣੇਗੀ ਉਹ ਵਾਪਸ ਜਾਣ ਦੀ ਸਪੀਡ ਗਤੀ ਬੜੀ ਮਲਧਮ ਹੈ ਬਹੁਤ ਮੰਤ ਕਾਰਨ ਉਹ ਉਸਧਨ ਨੂੰ ਵਾਪਸ ਲੈ ਜਾਣਾ ਇੰਜ ਹੈ ਜਿਵੇਂ ਹਿਮਾਲਿਆ ਪਰਬਤ ਤੇ ਚੜਨਾ ਇੱਕ ਔ ਘਟ ਘਾਟੀ ਰਾਮ ਕੀ ਤੈ ਚੜ ਰਿਹਾ ਉਹ ਕਬੀਰ ਕਬੀਰ ਕਹਿੰਦੇ ਨੇ ਬੜੀ ਬੇਖੜੀ ਘਾਟੀ ਤੇ ਮੈਂ ਚੜ ਰਿਹਾ ਇਹ ਚੜਨਾ ਕੀ ਹੈ ਜ਼ਬਾਨ ਬੋਲ ਰਹੀ ਹੈ ਵਾਹੇ ਗੁਰੂ ਹੁਣ ਮਨ ਸੁਣੇ ਤਾਂ ਕਿ ਸ਼ਬਦ ਵਾਪਸ ਜਾਏ ਜੇ ਸ਼ਬਦ ਵਾਪਸ ਹੀ ਨਹੀਂ ਜਾ ਰਿਹਾ ਅੰਦਰ ਪੱਥਰ ਦਾ ਪੱਥਰ ਬਣਿਆ ਰਹੇਗਾ ਇਸ ਪੱਥਰ ਨੇ ਮਨੁੱਖ ਨਹੀਂ ਹੋਣਾ ਇਸ ਪੱਥਰ ਨੇ ਦੇਵਤਾ ਨਹੀਂ ਹੋਣਾ ਇਸ ਪੱਥਰ ਨੇ ਪ੍ਰਭੂ ਨਹੀਂ ਹੋਣਾ ਇਹ ਪੱਥਰ ਪੱਥਰ ਹੀ ਰਹੇ ਸ਼ਬਦ ਦੀ ਚੋਟ ਇਸ ਨੂੰ ਤਰਾਸ਼ੇ ਇਸ ਨੂੰ ਡਾਲੇ ਇਹ ਬਹੁਤ ਪੁਰਾਣੇ ਸਮੇਂ ਤੋਂ ਗੱਲ ਪਕੜਦੇ ਚਾਹੀ ਧੁੰਦੇ ਆਸਰੇ ਤੇ ਧੁਨੇ ਤੱਕ ਪਹੁੰਚਣਾ ਹਿੰਦੂ ਵੀਰਾ ਨੇ ਜੋ ਮੰਦਰ ਬਣਾਏ ਨੇ ਮੰਦਰ ਦਾ ਜਿਹੜਾ ਮੇਨ ਗੇਟ ਆਉਂਦਾ ਨਾ ਦਰਵਾਜ਼ਾ ਉੱਥੇ ਘੜਿਆ ਲਟਕਾ ਕੇ ਰੱਖਦੇ ਹਨ ਉਹਨੂੰ ਵਜਾ ਕੇ ਅੰਦਰ ਜਾਂਦੇ ਆਮ ਲੋਕੀ ਸੋਚਦੇ ਨੇ ਹਜ਼ਾਰ ਬੰਦਾ ਆਇਆ ਤੇ ਵਜਾ ਕੇ ਜਾਏ ਐਵੇਂ ਖੜਕਾਰ ਕਰੀ ਜਾਂਦੇ ਨੇ ਨਹੀਂ ਇੱਕ ਪ੍ਰਤੀਕ ਹੈ ਪ੍ਰਮਾਤਮਾ ਤੱਕ ਪਹੁੰਚਣ ਦਾ ਵਸੀਲਾ ਆਵਾਜ਼ ਹੈ ਆਵਾਜ਼ ਸ਼ਬਦ ਹੈ ਦੌਨ ਧਰਤ ਬਿਨਾਂ ਪ੍ਰਭੂ ਤੱਕ ਨਹੀਂ ਪਹੁੰਚ ਸਕੇਗਾ ਸੁਰਤ ਨੇ ਧੁੰਨ ਦਾ ਸਹਾਰਾ ਪਕੜ ਕੇ ਪਰਮਾਤਮਾ ਤੱਕ ਪਹੁੰਚਣਾ। ਯਾਤਰਾ ਤੇ ਸੁਰਤ ਦੀ ਹੈ, ਸਰੀਰ ਦੀ ਨਹੀਂ। ਸਰੀਰ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਅਸੀਂ ਲੈ ਜਾਂਦੇ ਹਾਂ, ਘਾਰ, ਰੇਲ, plane ਦਾ ਸਹਾਰਾ ਲੈਂਦੇ ਹਾਂ। ਸੁਰਤ ਨੂੰ ਪਰਮਾਤਮਾ ਤੱਕ ਲੈ ਜਾਣਾ ਧੁੰਨ ਦਾ ਸਹਾਰਾ ਲੈਣਾ ਸ਼ਬਦ ਦਾ ਸੱਚ। ਧੁੰਨ ਦਾ ਸੱਚ। ਇਸ ਤੇ ਨੇ ਕਿਹਾ ਬਿਨੇ ਕਿ ਸ਼ਬਦ ਗੁਰੂ ਸੁਰਤ ਧੁਨ ਜੇਗਾ। ਭਾਰਤ ਦੇ ਜਿਸ ਨੂੰ ਬਹੁਤ ਪਸੰਦ ਕੀਤਾ। ਇਸ ਦੇ ਉੱਤੇ ਦਾਸੀਆਂ ਕਾਇਸ਼ਟਾਂ ਲਈ ਹੈ। ਸ਼ਬਦ ਗੁਰੂ ਸੁਰਤ ਧੁਨ ਜੇ ਲੈ ਗਲocrite ਨਹੀਂ। ਸ਼ਬਦ ਗੁਰੂ ਸੁਰਤ ਧੁਨ ਜੇਗਾ। ਧੁਨ ਨਾਲ ਸੁਰਤ ਜੁੜ ਗਈ। ਗੁਰੂ ਨਾਲ ਸਿੱਖ ਜੁੜ ਗਏ। ਸਿੱਖ ਤੇ ਗੁਰੂ ਦਾ ਮੇਲ ਸ਼ਬਦ ਗੁਰੂ ਸੁਰਤ ਤੋਂ ਚੜ੍ਹਿਆ ਸੁਰਤ ਨਹੀਂ ਜੁੜੀ ਅਜੇ ਇਹ ਸਿੱਖ ਗੁਰੂ ਨਾਲ ਨਹੀਂ ਜੁੜਿਆ ਮੇਲ ਨਹੀਂ ਆਵਾਜ਼ ਦੇ ਆਸਰੇ ਤੇ ਪ੍ਰਮਾਤਮਾ ਤੱਕ ਪਹੁੰਚਣਾ ਇਹ ॠषि मुनियों ਦੀ ਪਕੜ ਇਸ ਆਈ ਸੀ ਉਹਨਾਂ ਨੇ 12ੋਂ ਪ੍ਰਤੀਕ ਬਣਾਇਆ ਗੁਰੂ ਨਾਨਕ ਨੇ ਇਸ ਕਰਮ ਕਾਂਡ ਤੋਂ ਇੱਕ ਪਾਸੇ ਰੱਖ ਦਿੱਤਾਵੇਂ ਪੰਡਾ ਲੰਬਾ ਨਾ ਕਰੀਏ ਮਹਾਰਾਜ ਕਹਿੰਦੇ ਕਾਇਆ ਹਰੀ ਮੰਦਰ ਇਸੇ ਜੀ ਪ੍ਰਮਾਤਮਾ ਬੈਠ ਹੈ ਨਾ ਉਹਨੇ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਵਿੱਚ ਕਰ ਬਿਸਰਾਹ ਅਰ ਇਸ ਦੇਹੀ ਦਾ ਇਹ ਮੂੰਹ ਹੈ ਦਰਵਾਜ਼ਾ ਹੈ ਇਹਦੇ ਚ ਘੜਿਆਲ ਪ੍ਰਮਾਤਮਾ ਨੇ ਆਪ ਬਣਾ ਰੱਖਿਆ ਜ਼ਬਾਨ ਘੜਿਆਲ ਇਹਨੋਂ ਬਗਿਆਨ ਇਹਨੋਂ ਬਗਿਆਨ ਇਹ ਘੜਿਆ ਮੰਦਰ ਤੇ ਪ੍ਰਭੂ ਨੇ ਬਣਾ ਰੱਖਿਆ ਘੜਿਆਲ ਵੀ ਹੈ ਔਰ ਮੰਦਰ ਦੇ ਚ ਪ੍ਰਭੂ ਵੀ ਬੈਠਾ ਹੈ ਪਰਮਾਤਮਾ ਵੀ ਬੈਠਾ ਹੈ ਹਰ ਪਹਾੜ ਦੇ ਚ ਹੀਰੇ ਨਹੀਂ ਆਉਂਦੇ ਹਰ ਸਾਗਰ ਦੇ ਤਟ ਤੇ ਬੋਤੀ ਨਹੀਂ ਲੱਗਦੇ ਹਰ ਪਹਾੜਾਂ ਦੇ ਸੋਨਾ ਚਾਂਦੀ ਨਹੀਂ ਲੱਗਦਾ ਪਰ ਹਰ ਜੀਵਨ ਦੇ ਚ ਪਰਮਾਤਮਾ ਤੇ ਬੈਠਾ ਹੈ ਅਸתי ਕੀਟੀ ਤ੍ਰਿਲੋ ਆਦਮ ਇੱਕ ਅਖੰਡਤ ਬਸੇ ਅਨਾਦਮ ਗੁਰੂ ਗੋਬਿੰਦ ਸਿੰਘ ਜੀ ਸਭ ਵਿੱਚ ਵਿਆਪਕ ਹੈ ਧੁਨ ਇਹ ਜੋ ਜ਼ਬਾਨ ਦੇ ਰਾਹੀਂ ਬਾਹਰ ਪ੍ਰਗਟ ਹੋਈਏ ਇਹਦੇ ਚਾਰ ਨਾਮ ਨੇ ਪਰਾ ਪਸੰਤੀ ਮਧਮਾ ਬੈਖ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤਾ ਹੈ ਬੈਖ ਇਸ ਤੋਂ ਪਹਿਲੇ ਗੰਠ ਦੇਸੀ ਮਦਮਾ ਇਸ ਤੋਂ ਪਹਿਲੇ ਹਿਰਦੇ ਦੇਸੀ ਪਸੰਤੀ ਇਸ ਤੋਂ ਪਹਿਲੇ ਨਭੀ ਦੇ ਅੰਦਰੀ ਸੀ ਪਰ ਧਨ ਉਠੀ ਨਭੀ ਤੋਂ ਧਨੀ ਤੋਂ ਉਠੀ ਪਰ ਪਸੰਤੀ ਬਣੀ ਪਸੰਤੀ ਮਦਮਾ ਬਣੀ ਮਦਮਾ ਵੈਖਰੀ ਬਣੀ ਬਸ ਇਹ ਨਹੀਂ ਕਹੋ ਪੀ ਵਾਹਿਗੁਰੂ ਵਾਹਿਗੁਰੂ ਆਪਣਾ ਇਹ ਤੇ ਫਿਰ ਵੈਖਰੀ ਰਾਹੀ ਸ਼ਬਦ ਬਾਰ ਚਲਾ ਗਿਆ ਬਾਹਰ ਦੀ ਦੁਨੀਆ ਨੂੰ ਬਹੁਤ ਆਸਗਰ ਦਾ ਪਵਿੱਤਰ ਕਰੇ ਕਰੇਗਾ ਵਾਈਬ੍ਰੇਸ਼ਨ ਠੀਕ ਹੋਏਗੀ ਸਾਰਾ ਸੰਸਾਰ ਠੀਕ ਹੋ ਸਕਦਾ ਹੈ ਵਾਤਾਵਰਣ ਠੀਕ ਹੋ ਸਕਦਾ ਅੰਦਰ ਦੀ ਦੁਨੀਆ ਨੇ ਬਦਲੇ ਕੁਝ ਨਹੀਂ ਬਦਲੇ ਕੁਝ ਵੀ ਨਹੀਂ ਬਦਲੇ ਇਹ ਪੱਥਰ ਦਾ ਪੱਥਰ ਹੀ ਹੈ ਮੈਂ ਕੱਲ ਵੀ ਅਰਜ਼ ਕੀਤੀ ਸੀ ਇਸ ਤਰ੍ਹਾਂ ਦਾ ਕੋਹਰਾ ਜਦ ਕਰਨ ਵਾਲੇ ਮੈਂ ਬੜੇ ਕਰੋਧ ਦੇ ਦੇਖੇ ਨੇ ਗਲਗਲ ਤੇ ਲੜਦੇ ਦੇਖੇ ਬਗਾ ਲਾ ਦੇ ਇਸ ਨਾਮ ਦਾ ਬਾਣੀ ਦਾ ਜਪ ਕਰਨ ਵਾਲੇ ਗੁਰੂ ਦੀ ਬਾਣੀ ਵੀ ਜਪ ਇਸ ਚੱਕਰ 'ਚ ਨਾ ਪੈਣਾ ਇੱਕ ਅਖਰ ਦਾ ਜਪ ਜਪ ਹੈ ਤੇ ਗੁਰਬਾਣੀ ਦਾ ਜਪ ਜਪ ਨਹੀਂ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨਰਾ ਰਸਨ ਬਖਾਨੀ ਇੱਕ ਬਾਣੀ ਦਾ ਪੜਨਾ ਧਿਆਨ ਬਾਹਰ ਜਾਏਗਾ ਪੜਨ ਦਾ ਲਾਭ ਬਾਣੀ ਯਾਦ ਹੋ ਸਕਦੀ ਹੈ ਕੰਢ ਹੋ ਸਕਦੀ ਹੈ ਬਾਣੀ ਦਾ ਪਤਾ ਚਲ ਸਕਦਾ ਹੈ ਕਿਹੜੇ ਪਾਸ਼ਾ ਦੀ ਹੈ ਕਿਹੜੇ ਰਾਗ ਦੇ ਚ ਹੈ ਗੁਰੂ ਗ੍ਰੰਥ ਸਾਹਿਬ ਦੇ ਕਿਹੜੇ ਅੰਕ ਤੇ ਧਿਆਨ ਬਾਹਰ ਹੋਵੇ ਤੇ ਇਤਨਾ ਪਤਾ ਚਲੇਗਾ। ਔਰ ਧਿਆਨ ਅਥਾਂ ਦੇ ਰਾਹੀ ਬਾਹਰ ਰੱਖਣਾ ਪੈਗਾ ਪੜਨ ਲੱਗਿਆ। ਪਰ ਜੱਪਣ ਲੱਗਿਆ ਧਿਆਨ ਅੰਦਰ ਜ਼ਬਾਨ ਜੋ ਆਲਾਪ ਰਹੀ ਹੈ ਪਨੋਂ ਮਨ ਸੋ। ਇਹ ਬਾਣੀ ਅੰਦਰ ਜਾਵੇ। ਇਹ ਬਾਣੀ ਜੋ ਜੀਉ ਜਾਣੇ ਤੇ ਸੰਤਰ ਰਵੇ ਹਰ ਨਾਮਾ। ਜੇ ਦੀ ਸੁਰ ਤੇ ਇਸ ਬਾਣੀ ਨਾਲ ਜੁੜ ਜਾਂਦੀ ਉੱਥੇ ਨਾਮ ਪ੍ਰਗਟ ਹੋ। ਬਾਣੀ ਕਿਹੜੀ ਜਪੀ ਜਾ ਸਕਦੀ ਹੈ ਬੜੀ ਸਾਰੀ ਜਾ ਸਕਦੀ ਹੈ ਜਪੀ ਉਹ ਹੀ ਜਾ ਸਕਦੀ ਹੈ ਜੋ ਕੰਡ ਬਾਕੀ ਨਹੀਂ ਜਪੀ ਸਕਦਾ ਜਿਵੇਂ ਸੰਤਰਾਸ਼ ਹਥੋੜੇ ਦੇ ਰਾਹੀ ਛਣਿਆਂ ਦੇ ਰਾਹੀ ਆਪਣੀ ਸਮਝ ਤੇ ਸੂਰਤ ਦੇ ਰਾਹੀ ਪੱਥਰ ਨੂੰ ਮੂਰਤੀ ਮਾਨ ਕਰਦਾ ਹੈ ਪੱਥਰ ਨੂੰ ਮਹਾਤਮਾ ਬੁੱਧ ਬਣਾ ਦਿੰਦਾ ਹੈ ਪੱਥਰ ਨੂੰ ਸ਼੍ਰੀ ਕ੍ਰਿਸ਼ਨ ਬਣਾ ਦਿੰਦਾ ਹੈ ਪੱਥਰ ਨੂੰ ਸ਼੍ਰੀ ਰਾਮ ਬਣਾ ਦਿੰਦਾ ਹੈ ਪੱਥਰ ਨੂੰ ਸ਼੍ਰੀ ਹਜ਼ਰਤ ਈਸਾ ਬਣਾ ਦਿੰਦਾ ਗੁਰੂ ਮੰਤਰ ਦਾ ਜਪ ਯਕੀਨ ਜਾਣੋ ਮਨ ਨੂੰ ਪਰਮਾਤਮਾ ਬਣਾ ਦਿੰਦਾ ਮਨ ਤੋਂ ਜੋਤ ਸਰੂਪ ਹੈ ਆਪਣਾ ਮੌਲ ਜ਼ਬਾਨ ਬੋਲ ਰਹੀ ਹੈ ਵਾਹਿਗੁਰੂ ਵਾਹਿਗੁਰੂ ਹੁਣ ਮਨ ਸੁਣੇ ਤਾਂ ਕਿ ਸ਼ਬਦ ਵਾਪਸ ਜਾਏ ਲੈ ਕੇ ਕਿੱਥੇ ਜਾਣਾ ਜਿੱਥੋਂ ਉੱਠਿਆ ਉੱਥੇ ਤੱਕ ਲੈ ਕੇ ਜਾਣਾ ਨਾ ਵੀ ਤੱਕ ਲੈ ਕੇ ਤਾਂ ਕਿ ਨਾਭੀ ਪੂਰੀ ਖੁੱਲੇ ਨਾਭੀ ਦੋ ਹਾਲ ਤਾਂ ਚ ਖੁੱਲਦੀ ਹੈ ਪੂਰੀ ਕਦੋਂ ਜਦ ਮਨੁੱਖ ਦੇ ਪ੍ਰਾਣ ਪਖੇਰੂ ਜਾਣ ਲੱਗਦੇ ਨੇ ਅੰਤਿਮ ਸਮੇਂ ਆਖਰੀ ਪ੍ਰਾਣ ਨਾਭੀ ਦੇ ਚ ਆਉਂਦਾ ਹੈ ਉਤਨੇ ਚਿਰ ਤੱਕ ਮਨੁੱਖ ਨਹੀਂ ਮਰਦਾ ਜਿਤਨੇ ਚਿਰ ਤੱਕ ਨਾਭੀ ਦਾ ਪ੍ਰਾਣ ਨਾ ਨਿਕਲੇ ਪਤਾ ਨਹੀਂ ਮੈਡੀਕਲ ਸਾਇੰਸ ਕੀ ਕਹਿੰਦੀ ਹੈ ਤੇ ਉਹ ਹੀ ਜਾਣਨ ਪਰ ਮੈਂ ਜੋ ਧਰਮ ਦੀ ਸਟੱਡੀ ਕੀਤੀ ਮੈਂ ਤੁਹਾਡੇ ਸਾਹਮਣੇ ਰੱਖਿਆ ਹੱਥ ਸੁੰਨ ਹੋ ਗਏ ਨੇ ਹੱਥਾਂ ਤੋਂ ਪ੍ਰਾਣ ਚਲੇ ਗਏ ਅੱਖਾਂ ਸੁੰਨ ਹੋ ਗਈਆਂ ਪ੍ਰਾਣ ਚਲੇ ਗਏ ਜ਼ਬਾਨ ਸੁੰਨ ਹੋ ਗਈ ਨਹੀਂ ਬੋਲ ਸਕਦਾ ਪ੍ਰਾਣ ਚਲੇ ਗਏ ਪੈਰ ਸੁੰਨ ਹੋ ਗਏ ਨੇ ਪ੍ਰਾਣ ਚਲੇ ਗਏ ਪਰ ਇਹ ਮਰਿਆ ਨਹੀਂ ਅਜੇ ਜਿੰਦਾ ਸਵਸਾਂ ਦੀ ਗਤੀ ਵੀ ਬੜੀ ਧੀਮੀ ਪੈ ਗਈ ਕਿਉਂਕਿ ਬਹੁਤੇ ਪ੍ਰਾਣ ਨਿਕਲ ਗਏ ਆਖਰੀ ਪ੍ਰਾਣ ਨੇ ਨਿਕਲਿਆ ਆਖਰੀ ਪ੍ਰਾਣ ਨਾਭੀ ਦੇ ਚੋਂਦਾ ਹੈ ਔਰ ਆਖਰੀ ਪ੍ਰਾਣ ਜਦ ਨਿਕਲਦਾ ਹੈ ਉਹ ਪ੍ਰਾਣ ਸਾਰੇ ਸਰੀਰ ਨੂੰ ਹਿਲਾ ਦਿੰਦਾ ਹੈ ਹਰ ਫਰਮਾ ਲੋੜੇ ਤਨ ਕਪੇ ਸਿਆਉ ਹੋਆ ਸੇਤ ਆਖਰੀ ਪ੍ਰਾਣ ਸਰੀਰ ਦੇਹੀ ਨਹ ਹਿਲਾ ਦਿੰਦਾ ਐਨ ਮੁਠੀਆਂ ਮਨੋਤ ਬੰਦ ਕਰਦਾ ਦੰਦੀਆਂ ਵੱਜਦੀਆਂ ਨੇ ਤਨ ਦੇ ਕੰਬਣੀ ਛਿੜਦੀ ਹੈ ਸਿਆਣੇ ਅੰਦਾਜ਼ਾ ਨਾ ਲੈਂਦੇ ਨੇ ਆਖਰੀ ਪ੍ਰਾਣ ਜਾ ਰਹੇ ਨੇ ਨਾਭੀ ਖੁੱਲਦੀ ਮੌਤ ਨਾਭੀ ਖੋਲ ਦਿੰਦੀ ਹੈ ਇਹ ਫਿਰ ਜਦ ਸ਼ਬਦ ਨਾਭੇ ਤੱਕ ਪਹੁੰਚ ਜਾਏ ਤੇ ਨਾਭੇ ਖੁੱਲ ਜਾਵੇ ਜਦ ਮੌਤ ਦੇ ਹਾਲਤ ਵਿੱਚ ਨਾਭੇ ਖੁੱਲਦੀ ਹੈ ਪ੍ਰਾਣ ਨਿਕਲਦੇ ਨੇ ਨਾਭੇ ਪੂਰੀ ਖੁੱਲਦੀ ਆਖਰੀ ਪ੍ਰਾਣ ਜਾਂਦਾ ਹੈ ਨਾਭੇ ਪੂਰੀ ਖੁੱਲਦੀ ਹੈ ਸਰੀਰ ਦੀ ਮੌਤ ਹੋ ਜਾਂਦੀ ਹੈ ਮਨ ਅੱਗੇ ਯਾਤਰਾ ਤੇ ਚਲਾ ਜਾਂਦਾ ਕਿਸੇ ਹੋਰ ਸਰੀਰ ਨੂੰ ਉਤਾਰਨ ਕਰਦਾ ਹੈ ਸੋ ਸਮ ਸਰੀਰ ਅੱਗੇ ਚਲਾ ਜਾਂਦਾ ਸਾਰੇ ਸੰਸਕਾਰਾਂ ਨਾਲ ਕਿਉਂਕਿ ਉਸ ਘਰ ਵਿੱਚ ਹੁਣ ਰਹਿਣਾ ਬਣਨਾ ਨਹੀਂ ਉਹ ਰਹਿਣ ਰਹਿਣ ਦੇ लायक ਨਹੀਂ ਗਰਬਦਲ ਨਾ ਪਹਿਲਾ ਜਪ ਦੀ ਹਾਲਤ ਦੇ ਜਦੋਂ ਰਾਤ ਵੀ ਖੁੱਲਦੀ ਹੈ ਤੰ ਦੀ ਮੌਤ ਨਹੀਂ ਆਉਂਦੀ ਮਨ ਮਿਟ ਜਾਂਦਾ ਹੈ ਮਨ ਦੀ ਮੌਤ ਹੋ ਜਾਂਦੀ ਹੈ ਪਰ ਮਨ ਮਰ ਕੇ ਪਰਮਾਤਮਾ ਬਣ ਜਾਂਦਾ ਹੈ ਮਨ ਮਾਰੇ ਦਾ ਤਮਰ ਜਾਏ ਬਿਨ ਮਨ ਮੁਏ ਕੈਸੇ ਹਰ ਪਾਏ ਗੁਰੂ ਨਾਨਕ ਬਿਨਾ ਮਨ ਦੇ ਮਕਤ ਪਰਮਾਤਮਾ ਕਿਤੇ ਆਪਣੇ ਵਿਚਾਰ ਮਰ ਜਾਂਦੇ ਨੇ ਆਪਣੀ ਸੋਚ ਨਹੀਂ ਮਰ ਜਾਂਦੀ ਹੈ ਆਪਣਾ ਚਿੰਤਨ ਮਰ ਜਾਂਦਾ ਹੈ ਐਸੇ ਮਨੁੱਖ ਦੇ ਅੰਦਰ ਪਰਮਾਤਮਾ ਬੋਲਦਾ ਹੈ ਪਰਮਾਤਮਾ ਸੋਚਦਾ ਹੈ ਸਭ ਕੁਝ ਪਰਮਾਤਮਾ ਹੀ ਕਰਦਾ ਹੈ ਔਰ ਉਹ ਹੰਗ ਦਾ ਉਹ ਮੈਂ ਉਹ سلسلہ ਹਟ ਜਾਂਦਾ ਖਤਮ ਹੋ ਜਾਂਦਾ ਉਹ سلسلہ ਹੀ ਮਿਟ ਜਾਂਦਾ ਐਸਾ ਮਨੁੱਖ ਨਿਰਮਾਣਤਾ ਦੀ ਮੂਰਤੀ ਹੋ ਜਾਂਦਾ ਜਪ ਜਵਾਨ ਕਰ ਰਹੀ ਹੈ ਵੈਕਲੇ ਅਗਰ ਮਨ ਨੇ ਥੋੜੀ ਜਿਹੀ ਵੀ ਨੇੜਤਾ ਦਿੱਤੀ ਹੈ ਤੇ ਧੁਨ ਕੰਠ ਤੱਕ ਆ ਗਈ ਹੈ ਵਾਪਸ ਬਦਮਾ ਤੱਕ ਵਾਪਸ ਆ ਗਈ ਹੈ